ਹਾਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਦੋਸਤੋ, ਕੀ ਹਾਲ ਚਾਲ ਹੈਗਾ?
ਹੂੰ
ਸਵਾਗਤ ਆ ਤੁਹਾਡਾ ਸਾਡੇ ਅੱਜ ਦੇ ਬਲੌਗ ਦੇ ਵਿੱਚ।
ਹੂੰ
ਤੇ ਮੈਡਮ ਸਾਡੇ ਰਮਨ ਕੌਰ ਮਿੱਤੀ, ਠੀਕ ਆ?
ਹੂੰ
ਇਹਦੀ ਇੰਸਟਾਗ੍ਰਾਮ ਆਈਡੀ ਹੈਗੀ ਰਮਨ ਮਿੱਤੀ, ਹਨਾ? ਹਨਾ ਓਏ?
ਚਿੜੀ ਚਿੜੀ
ਹਾਂ।
ਰਮਨ ਮਿੱਤੀ ਚਿੜੀ, ਠੀਕ ਆ?
ਹਾਂ। ਹਾਂ
ਤੇ ਜਿਨ੍ਹਾਂ ਨੇ ਮੇਰੇ ਵੀਰ ਭਾਈਆਂ ਨੇ, ਭੈਣਾਂ ਨੇ, ਬੀਬੀਆਂ ਨੇ, ਮਾਤਾਵਾਂ ਨੇ ਤੇ ਜਿਨ੍ਹਾਂ ਨੇ ਵੀ ਮੇਕਅਪ ਕਰਾਉਣਾ ਹੋਵੇ ਤਾਂ ਪਲੀਜ਼
ਹੂੰ
ਵੀਰ ਭਾਈਆਂ ਨੇ
ਇਹਨੂੰ
Contact ਕਰ।
ਵੀਰ ਭਾਈਆਂ ਨੇ ਕੀ ਕਰਾਉਣਾ?
ਇਹਨੂੰ ਸੰਪਰਕ ਕਰ ਸਕਦਾ ਇੰਸਟਾਗ੍ਰਾਮ ਤੇ ਮੈਸੇਜ ਕਰਕੇ।
ਹਾਂ। ਹਾਂ ਚਲੋ ਸ਼ੂਟ ਦੀ ਹੋਣ ਲੱਗੀ ਆ ਤਿਆਰੀ।
ਲੈ ਕਰ ਦੇ ਫਿਰ ਫਟਾਫਟ।
ਲਿਪਸਟਿਕ ਪਹਿਲਾਂ ਲਾ ਲਈ ਦੇਖੋ।
ਬੋਲੇ ਬੰਦਿਆਂ ਦਾ ਹੀ ਨਹੀਂ ਕਹਿੰਦੇ ਸਿੰਘ।
ਬੋਲੇ ਬੰਦੇ ਨਹੀਂ ਕਹਿੰਦੇ ਹੁੰਦੇ ਨਾ ਕਮਲੀ ਨੂੰ ਚੜ ਗਿਆ ਚਾਅ ਇਹ ਉਹ ਚਾਅ ਚੜ ਗਿਆ ਇਹਨੂੰ ਵੀ ਮੈਂ ਮੇਕਅਪ ਕਰਨਾ ਹੈ।
ਹਾਂ।
ਮੇਕਅਪ ਦੇਖਿਓ ਹੁਣ ਇਹਦਾ ਰੂਪ ਦੇਖਿਓ ਕਿੰਨਾ ਬਦਲ ਜੂਗਾ।
ਹਾਂ।
ਹਾਂ
ਛੋਟੀ ਹੈ ਉੱਤੇ ਛੋਟੀ ਹੈ ਹਾਂ ਉਹ ਲਿਆ ਆਪਾਂ ਨਾਲ
ਮੇਕਅਪ ਆਰਟਿਸਟ ਵੀ ਸਾਡੇ ਆ ਪਹੁੰਚ ਚੁੱਕੇ ਆ।
ਅੱਜ ਅੱਜ ਰਮਨ ਸਾਡੀ ਮੇਕਅਪ ਆਰਟਿਸਟ ਹੈ।
ਹਾਂਜੀ।
ਹਾਂ।
ਹੁਣ ਅਮ, ਅੱਜ ਤੋਂ ਮੇਕਅਪ ਮੈਂ ਵੀ ਕਰਾਉਣਾ ਹੈ।
ਹਾਂ ਤੇ ਪਛਾਣ ਆ ਜੂਗੀ ਤੁਹਾਡੀ?
ਆਜੋ ਮੈਂ ਉਹਨਾਂ ਨਹੀਂ ਓਵਰ ਨਹੀਂ ਕਰਾਉਣਾ ਨਾ।
ਕਾਲੀ ਵਾਲਾ ਪੱਗ
ਇਹਨੂੰ ਬਣਾਵਾਂਗੇ ਭੂਤ। ਮੰਨ ਲਾ।
ਤੇਰੀ ਗੱਲ ਜੀ ਹਜੇ ਸੈੱਟ ਨਹੀਂ ਹੋਈ।
ਹੈ ਰਮਨ
ਹਾਂ।
ਹਾਂਜੀ।
ਇਹਨੂੰ ਭੂਤ ਨਾ ਬਣਾ ਦੀ।
ਨਾ ਨਾ ਭੂਤ ਨਹੀਂ ਬਣਾਉਂਦੇ ਆਪਾਂ।
ਆ ਆਪਣੀ ਪਛਾਣ ਚ ਰਹੇ ਇਹ।
ਹਾਂ।
ਹਾਂਜੀ ਤੁਹਾਨੂੰ ਕਿੱਦਾਂ ਦਾ ਮੇਕਅਪ ਚਾਹੀਦਾ ਜੀ?
ਹਾਂ ਦੱਸੋ ਜਿਵੇਂ ਉਹ ਨੀ ਪੁੱਛਦੇ ਹੁੰਦੇ ਆ ਮੇਕਅਪ ਕਰਨ ਤੋਂ ਪਹਿਲਾਂ ਮੇਕਅਪ ਵਾਲੀ ਨੂੰ ਤੁਹਾਨੂੰ ਕਿੱਦਾਂ ਦਾ ਮੇਕਅਪ
ਤੁਹਾਨੂੰ ਹਾਂ, ਕਿੱਦਾਂ ਦਾ ਮੇਕਅਪ ਚਾ ਮੇਕਅਪ ਚਾਹੀਦਾ?
ਮੈਨੂੰ ਮੇਰੀ ਸ਼ਕਲ ਪਛਾਣ ਚ ਆਉਣੀ ਚਾਹੀਦੀ ਹੈ ਬਸ, ਮੇਕਅਪ ਜਿਵੇਂ ਦਾ ਮਰਜ਼ੀ ਕਰ ਲੈ।
ਚਾਹੀਦਾ? ਫੋਨ ਦਾ ਲੌਕ ਖੋਲਣਾ ਚਾਹੀਦਾ ਹੈ ਕਹਿੰਦੇ।
ਹਾਂ, ਲੌਕ ਖੋਲਣਾ ਚਾਹੀਦਾ ਫੋਨ ਦਾ, ਕਿਤੇ ਇਹ ਨਾ ਹੋਵੇ ਫੋਨ ਕਹਿੰਦੇ ਤੂੰ ਕਿਹੜੀ ਆ ਗਈ, ਇਹਦਾ ਫੋਨ ਚੱਕੀ ਫਿਰਦੀ ਆ।
ਸਹੀ ਗੱਲ ਹੈ। ਸਹੀ ਗੱਲ ਹੈ ਬਈ।
ਇੱਧਰ ਰਮਨ ਜੀ ਕਮਾਲਾਂ ਕਰ ਰਹੇ ਨੇ ਮੇਕਅਪ ਦੀਆਂ।
ਹੋਰ ਯਾਰ। ਅੱਜ ਮੈਂ ਬਹੁਤ ਟਾਈਮ ਬਾਅਦ ਆਹ ਖੋਲਿਆ ਇਹ ਖਤਮ ਹੋਣ ਵਾਲਾ ਵੈਸੇ।
ਲੈ ਮੇਕਅਪ ਹੀ ਖਤਮ ਹੋਣ ਵਾਲਾ ਹੈ।
ਆਹਾ ਕੱਲਾ ਆਹਾ।
ਓਕੇ।
हाँ
ਇਹ ਤੁਸੀਂ ਕੀ ਅਪਲਾਈ ਕਰ ਰਹੇ ਹੋ ਰਮਨ ਜੀ?
ये हमने फाउंडेशन लगाया है फिट मी का।
ਹਾਂ ਅੱਛਾ।
हम कोई और यूज नहीं करते जूज।
ਜੂਜ
हम और कोई यूज नहीं करते।
ਜਾਣੀ ਕਿ ਸਿੱਧੀ ਭਾਸ਼ਾ ਦੇ ਵਿੱਚ ਹੁਣ ਇਹ ਪ੍ਰਾਈਮਰ ਚੱਲ ਰਿਹਾ ਹੈਗਾ।
ਹੋਰ ਨਹੀਂ
ਜਿਹੜਾ ਆਪਾਂ ਕੰਧਾਂ ਤੇ ਪ੍ਰਾਈਮਰ ਕਰਦੇ ਆ ਲਾਭੋ ਦੇ ਮੂੰਹ ਤੇ ਚੱਲ ਰਿਹਾ ਉਹ ਵਾਲਾ ਪ੍ਰਾਈਮਰ।
ਹਾਂ।
ਹੋਰ।
ਹੈ ਲਾਭੋ?
ਪਾ ਮੇਰਾ ਤਾਂ ਮੇਕਅਪ ਕਰਕੇ ਮੈਨੂੰ ਤਾਂ ਐਂ ਲੱਗਣ ਲੱਗਦਾ ਮੇਰਾ ਰੰਗ ਕਾਲਾ ਹੋ ਗਿਆ ਜੇ ਮੈਂ ਮੇਕਅਪ ਕਰ ਲਾਂ।
ਨਹੀਂ ਪਰ ਹੁਣ ਤਾਂ ਗੋਰੀ ਲੱਗ ਰਹੀ ਹੈ।
ਹਾਂ ਹਾਂ।
ਬੁਰੀ ਲੱਗਦੀ ਹੈ?
ਹਾਂ ਰਮਨ ਨੂੰ ਕ੍ਰੈਡਿਟ ਦੇਣਾ ਹੈ, ਇਹ ਨਹੀਂ ਕਹਿਣਾ ਨਾਲੇ ਮੇਕਅਪ ਕਰਾ ਲਏ ਨਾਲੇ ਉਹਦਾ ਸਮਾਨ ਲਵਾ ਲਿਆ ਨਾਲੇ ਮੈਂ ਕਹਿ ਰਿਹਾ ਮੈਂ ਅਹ, ਕਾਲੀ ਲੱਗਣ ਲੱਗ ਗਈ।
ਆਹੋ ਆਹੋ।
ਠੀਕ ਹੈ ਜੇ ਰਮਨ ਨੇ ਕਹਿ ਤਾ ਮੈਂ ਕਾਲੀ ਲੱਗ ਰਹੀ ਹਾਂ ਉਹਦੀ ਉੱਥੇ ਚੁੱਲ੍ਹੇ 'ਚ ਸਵਾ ਲਿਆ ਕੇ ਇਹਦੇ ਮੂੰਹ ਤੇ ਮਲਦੀ।
ਮੇਰੀ ਭੂਆ ਦੀ ਕੁੜੀ ਦਾ ਵਿਆਹ ਸੀਗਾ ਸਾਰੀਆਂ ਮੇਕਅਪ ਕਰਾਉਣ ਵਗ ਗਈਆਂ ਸਭ ਤੋਂ ਪਹਿਲਾਂ ਕੁਰਸੀ ਤੇ ਬੈਠੀ ਮੈਂ
ਹੂੰ।
ਹੂੰ।
ਮੇਕਅਪ ਕਰਾਉਣ ਵਾਸਤੇ। ਵਿਚਾਰੀ ਨੇ ਉਹਨੇ ਮੇਰੇ ਤੇ ਅੱਧਾ ਪਾਣੀ।
ਫੋਨ ਆ ਗਿਆ।
ਅੱਧਾ ਪੌਣਾ ਘੰਟਾ ਲਾਇਆ ਮੇਰੇ ਤੇ ਮੇਕਅਪ ਕਰਨ ਲਈ।
ਹੂੰ
ਉਹਨੇ ਮੇਰਾ ਪੂਰੀ ਰੀਝ ਨਾਲ ਮੇਕਅਪ ਕੀਤਾ।
ਹੂੰ
ਮੈਨੂੰ ਐ ਵੀ ਮੈਨੂੰ ਆਪਦਾ ਕੀਤਾ ਹੋਇਆ ਮੇਕਅਪ ਪਸੰਦ ਆਉਂਦਾ ਹੁੰਦਾ ਵੀ ਮੈਂ ਜਿਹੇ ਜਿਹਾ ਕੀਤਾ ਹੋਇਆ ਸਿੰਪਲ ਆ ਚਾਹੇ ਕੁਝ ਵੀ ਆ ਵੀ ਮੈਂ ਉਹ ਜਿਹੀ ਕੰਫਰਟੇਬਲ ਰਹਿਣੀ ਪਈ। ਉਹਨੇ ਤਾਂ ਮੇਰੇ ਮੂੰਹ ਤੇ ਪਤਾ ਨਹੀਂ ਕੀ ਕੁਛ ਲਾਇਆ ਕੀ ਕੁਛ ਨਾ ਲਾਇਆ।
ਹੂੰ।
ਹੂੰ
ਸਾਡਾ ਪ- ਉਹ ਚੋਂ ਸਲੂਨ ਚੋਂ ਬਾਹਰ ਨਿਕਲਣਾ ਹੋਇਆ ਤੇ ਮੇਰਾ ਬਾਈਕ ਚੱਕਣਾ ਹੋਇਆ ਮੈਂ ਨਾਲ ਦੀ ਨਾਲ ਐਂ ਕਰਤਾ।
ਹੂੰ।
ਹਾਂ।
ਕਿੰਨੇ ਪੈਸੇ ਫੂਕੇ ਫਿਰ ਤੁਸੀਂ?
ਫੂਕ ਤੇ ਬਸ ਜਿੰਨੇ ਫੂਕਣੇ ਸੀ। ਮੈਂ ਤਾਂ ਹੁਣ ਮੈਨੂੰ ਉਹ ਚੀਜ਼ ਇੰਨਾ ਵਧੀਆ ਲੱਗਦੀ ਮੇਰੇ ਹਰਾ ਸੂਟ ਪਾਇਆ ਸੀ ਉਹਨੇ ਮੇਰੀ ਅੱਖਾਂ ਤੇ ਹਰਾ ਹਰਾ ਲਾਤਾ।
ਫਿਰ ਆਪ ਕੀਤਾ ਹੈ। ਹੂੰ।
ਮੈਂ ਹੁਣ ਤਾਂ ਐ ਲਾਤਾ ਹਰਾ ਹਰਾ ਮੈਨੂੰ ਤਾਂ ਐ ਲੱਗੇ ਵੀ ਆਹ ਕੀ ਕਰਤਾ ਇਹਨੇ ਮੇਰੇ।
ਹਾਂ ਉਹ ਉਹ ਜ਼ਿਆਦਾ ਓਵਰ ਜਿਹਾ ਲੱਗਦਾ ਫਿਰ।
ਮੈਂ ਤਾਂ ਨਾਲ ਦੀ ਗੱਡੀ 'ਚ ਬੈਠੀ ਬਾਅਦ ਚੋਂ ਪਹਿਲਾਂ ਮੈਨੇ ਉਹ ਕਰਤਾ।
ਤੇ ਗੱਡੀ 'ਚ ਉਤਰ ਕੇ ਦੁਬਾਰੇ ਫਿਰ ਉਹ ਤੋਂ ਪੈਸੇ ਮੜਵਾ ਲਿਆਉਂਦੀ।
ਹਾਂਜੀ ਤੇ ਤੁਹਾਨੂੰ ਰਮਨ ਜੀ ਕੰਟੈਕਟ ਕਿਵੇਂ ਕਰ ਸਕਦੇ ਜੇ ਕਿਸੇ ਨੇ ਆਪਣਾ ਤਿਆਰ ਹੋਣਾ ਹੋਵੇ ਤੁਹਾਡੇ ਕੋਲ?
ਇੰਸਟਾਗ੍ਰਾਮ ਤੇ ਮੈਸੇਜ ਕਰੋ।
ਅੱਛਾ।
ਸਾਰੇ ਜਣੇ ਮੀਤੀ ਨੂੰ ਵਧਾਈਆਂ ਦਿਓ ਇਹਦਾ ਲੱਖ ਫਾਲੋਅਰ ਹੋ ਗਿਆ।
ਹਾਂ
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 ਅੱਛਾ ਲੈ ਬਹੁਤ ਬਹੁਤ
ਹੋਰ
ਹਾਂਜੀ ਸਾਰੇ ਹਾਂ ਸਾਰੇ ਜਾਣੇ ਦਿਓ ਵਧਾਈਆਂ ਜੀ।
ਮੁਬਾਰਕਾਂ।
ਹਾਂ
ਸਾਡੀ ਕੁੜੀ ਦਾ ਜਿਹੜਾ ਲੱਖ ਹੈ ਜਿਹੜਾ ਉਹ ਪੂਰਾ ਹੋ ਗਿਆ ਹੈ।
ਹਾਂ ਹੁਣ 2 ਲੱਖ ਕਰੋ।
ਤੇ ਹੁਣ ਹਾਂ ਛੇਤੀ ਛੇਤੀ ਦੋ ਲੱਖ ਵੀ ਕਰ ਦੋ।
ਕੇਕ ਮੈਂ ਹਜੇ ਕੱਟਦੀ ਨਹੀਂ ਮੇਰਾ ਜਨਮ ਦਿਨ ਨੇੜੇ ਆ ਰਿਹਾ।
ਆ, ਦੇਖ ਕਿੰਨੀਆਂ ਸਕੀਮਾਂ ਲਾਉਂਦੀ ਹੈ 2 ਇਨ 1
ਹਾਂ।
2 ਇਨ 1
ਹੂੰ ਇਹ ਇਹ ਹੈ ਬਈ ਬਚਤਾਂ ਸ ਚੰਗੀ ਗੱਲ ਹੈ।
ਹਾਂ। ਰੋਜ਼ ਕੇਕ ਕੱਟ ਕੇ ਕੀ ਫਾਇਦਾ?
ਹਾਂ।
ਓਕੇ ਬਸ ਹੋ ਗਿਆ।
ਹਾਂ।
ਲੈ ਇੱਧਰ ਆ ਜਾ ਕੁੜੀ ਹੁਣ ਮੇਰੀ ਵਾਰੀ ਹੈ।
ਮੈਨੂੰ ਉਹਨਾਂ ਤੇ ਗੁੱਸਾ ਚੜਦਾ ਰੋਜ਼ ਰੋਜ਼ ਕੇਕ ਕੱਟਦੇ ਆ।
ਅੱਛਾ ਮੈਂ ਕਿਹਾ ਕਿਤੇ ਐਂ ਕਹਿੰਦੇ ਮੈਨੂੰ ਉਹਨਾਂ ਤੇ ਗੁੱਸਾ ਚੜਦਾ ਜਿਹੜੇ ਮੈਨੂੰ ਰੋਜ਼-ਰੋਜ਼ ਕਹਿੰਦੇ ਵੀ ਮੇਰਾ ਮੇਕਅਪ ਕਰ
ਨਾ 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 ਵੀ ਰੋਜ਼ ਰੋਜ਼ ਨਹੀਂ ਕੇਕ ਕੱਟਦੇ ਵੀ ਅਹ, ਜੇ
ਮੈਂ ਵੀ ਕੱਟੂੰਗੀ 30 ਤਰੀਕ ਦਾ ਮੇਰਾ ਬਰਥਡੇ ਆ।
ਅੱਛਾ ਤੀਹ ਦਾ ਚਲੋ ਐਡਵਾਂਸ ਚ ਜੀ
30 ਦਾ।
ਤੂੰ ਇੱਧਰ ਹੋ ਹੁਣ ਇੱਧਰ ਆ।
ਹੈਪੀ ਬਰਥਡੇ ਵਿਸ਼ ਕਰ ਦੋ ਜੀ।
ਕੀ ਕੱਟੇਂਗੀ ਤੂੰ?
ਓਕੇ ਇੱਕ ਜੀ।
ਅੱਛਾ ਮੈਂ ਕਹਾ ਰਿਹਾ ਕੀ ਕੱਟੇਂਗੀ ਭਾਈ ਤੂੰ?
ਕੁਛ ਹੋਰ ਵੀ ਕੱਟਣਾ ਕਟਾਉਣਾ ਹੋਵੇ ਹੱਡ ਪੈਰ ਤਾਂ ਕੱਟ ਦਾਂਗੇ।
ਹਾਂ।
ਨਾ, ਸਾਨੂੰ ਸਾਨੂੰ ਸਾਡੇ ਹੱਡ ਪੈਰ ਸਲਾਮਤ
ਪਹਿਲਾਂ ਨੂੰਹ ਨੇ ਮੇਕਅਪ ਕਰਾਇਆ ਹਨਾ।
ਹਾਂ।
ਚਾਹੀਦੇ ਆ।
ਪਹਿਲਾਂ ਨੂੰਹ ਨੇ ਮੇਕਅਪ ਕਰਾਇਆ ਤੇ ਹੁਣ ਸੱਸ ਕਰਾ ਹੁਣ ਸੱਸ ਦੀ।
ਸੱਸ ਦੀ ਵਾਰੀ ਆ ਸੱਸ ਦੇਖ ਲੈ ਮੇਰੀ। ਕਹਿੰਦੀ ਜਿਹਦੀ ਸੱਸ ਜਵਾਨ ਉਹਦਾ ਹਾਲ ਕੋਈ ਨਾ ਉਹ ਦੇਖ ਲੈ।
ਮੈਨੂੰ ਨਾ ਹਾਂ ਵੈਸੇ ਮੈਂ ਪਹਿਲੀ ਵਾਰੀ ਮੇਕਅਪ ਕਰਾਉਣ ਲੱਗੀ ਆ। ਮੈਨੂੰ ਤਾਂ ਸਪੈਸ਼ਲ ਕਮੈਂਟ ਆਉਂਦੇ ਹੁੰਦੇ ਆ ਵੀ ਮੈਡਮ ਤੁਸੀਂ ਮੇਕਅਪ ਕਰਿਆ ਕਰੋ। ਮੈਨੂੰ ਪਤਾ ਧਾਰਨ ਕਿਹਦੀ ਦਿੰਦੇ ਆ ਰਾਣੀ ਦੀ। ਵੀ ਰਾਣੀ ਵਾਂਗੂ ਮੇਕਅਪ ਕਰਿਆ ਕਰੋ।
ਅੱਛਾ ਉਹ ਰਾਣੀ ਲੈ ਰਿਆ ਦੀ?
ਹਾਂ।
ਉਹ ਤਾਂ ਫੱਕਰ ਨਹੀਂ ਆ।
ਚਲੋ ਜੀ।
ਬਿੰਦੀ ਲੱਗ ਗਈ?
ਹਾਂਜੀ ਬਹੁਤ ਸੋਹਣਾ ਲੱਗ ਰਿਹਾ ਇੱਧਰ ਨੂੰ ਫੇਸ ਕਰੋ ਹਾਂ ਬਹੁਤ ਸੋਹਣੇ ਲੱਗ ਰਿਹਾ।
ਆ ਸੰਦੂਰ ਲਾਉਣਾ ਕਿਉਂਕਿ ਇਹ ਸਾਬਤ ਕਰਦਾ ਗਾ ਵੀ ਇਹ ਵਿਆਹੇ ਹੋਏ ਬੰਦੇ ਨੇ।
ਹਾਂ।
ਮੇਰੇ ਪਹਿਲਾਂ ਨਾ ਲੱਗਿਆ ਹਜੇ ਤੱਕ ਉਤਰਿਆ ਨਹੀਂ ਪਰਸੋਂ ਵਾਲੀ ਵੀਡੀਓ ਵਾਲਾ।
ਅੱਛਾ। ਵੀ ਜਿਹੜੇ ਇੱਕ ਉਹ ਨਹੀਂ ਹੁੰਦੇ ਯੂਪੀ ਵਾਲੇ ਹਨਾ ਉਹ ਸੁੱਕਾ ਸੰਦੂਰ ਪਾਉਂਦੇ ਹੁੰਦੇ ਆ ਇੱਥੇ ਤੱਕ ਆਏ ਸਾਰਾ।
ਉਧਰ ਰਮਨ ਦਾ ਪੂਰਾ ਜ਼ੋਰ ਲੱਗਿਆ ਪਿਆ ਹੈਗਾ। ਮੇਕਅਪ ਕਰਨ ਤੇ।
ਜ਼ੋਰ ਜ਼ਾਰ ਨਹੀਂ ਲੱਗਦਾ ਇਹ ਚ।
ਸੱਸ ਨੂੰਹ ਦਾ ਮੁਕਾਬਲਾ ਆਹਮੋ ਸਾਹਮਣੇ ਆ ਹੁਣ।
ਇਹ ਇਹ ਮੇਰੀ ਧੀ ਹੈ, ਦੇਖ ਧੀ ਆਪਦੀ ਮਾਂ ਦਾ ਮੇਕਅਪ ਕਰ ਰਹੀ ਹੈ।
ਸਹੀ ਗੱਲ ਆ,
ਹਾਂ।
ਇਹਨੂੰ ਇਹਨੂੰ ਹੈਗਾ ਵੀ ਮੇਰੀ ਮਾਂ ਵੀ ਸੋਹਣੀ ਲੱਗੇ,
ਕਰਨਾ ਚਾਹੀਦਾ।
ਹਾਂ।
ਭਾਵੇਂ ਮੈਂ ਕਹਿ ਕੇ ਕਰਾਇਆ।
ਹਾਂ।
ਇਹਨੇ ਮੈਨੂੰ ਆਪ ਤਾਂ ਨਹੀਂ ਕਿਹਾ ਵੀ ਲੈ ਮੈਂ ਤੇਰੇ ਮੇਕਅਪ ਕਰ ਦਿਆਂ।
ਚਲੋ ਹੁਣ ਕਹਿ ਦਿੰਦੇ ਲੈ ਮੈਂ ਤੇਰਾ ਅੱਧਾ ਰਹਿ ਗਿਆ ਮੇਕਅਪ ਕਰ ਦਿੰਦੀ ਅੱਧਾ।
ਹਮ, ਨਾ ਪਹਿਲਾਂ ਭਰਜਾਈ ਦੇ ਕੀਤਾ, ਕੀ ਗੱਲ ਤੈਨੂੰ
ਓਹੋ।
ਭਾਬੀ ਜ਼ਿਆਦਾ ਪਿਆਰੀ ਹੈ ਭਾਬੀ ਜ਼ਿਆਦਾ ਪਿਆਰੀ ਹੈ
ਉਹ ਨੇੜੇ ਹੋ ਗਈ, ਮਾਂ ਤੈਨੂੰ ਦੂਰ ਹੋ ਗਈ। ਹਾਂ
ਹਮ।
ਸਹੀ ਗੱਲ ਆ ਭੈਣੇ।
ਕੋਈ ਨਹੀਂ, ਫਿਰ ਮਾਂ ਤਾਂ ਮਾਂ ਹੀ ਹੁੰਦੀ ਹੈ।
ਸੰਧਾਰੇ ਤਾਂ ਧੀਆਂ ਤੇ ਭਾਬੀਆਂ ਹੀ ਦੇ ਕੇ ਆਉਣੀਆਂ ਬਾਅਦ ਚ।
ਮੈਂ ਦੋ ਦੋ ਮਾਰੂ ਚਾਟੇ, ਮੈਨੂੰ ਮਰੀ ਭਾਲਦੀ ਐ। ਹਾਂ ਹਾਂ,
ਐ ਨਹੀਂ ਵੀ ਹਾਂ ਜੇ ਤੂੰ ਰੁੱਸ ਰਸ ਗਈ।
ਨਾ, ਰੱਬਾ ਮੈਨੂੰ ਇਹੀ ਜਿਹੀ ਧੀ ਕਿਉਂ ਦਿੱਤੀ ਜਿਹੜੀ ਆਦੀ ਮਾਂ ਦੀ ਨਹੀਂ ਬਣਦੀ।
ਚਲੋ ਜੀ ਐਂਡ ਰੈਡੀ ਸੀਨ ਲਾ ਸਕਦੇ ਹੋ।
ਹੋਰ
ਕਿਸੇ ਦੀ ਐ ਹੋਊਗੀ ਵੀ ਜਿਹੜੀ ਆਪਦੀ ਮਾਂ ਦੇ ਖਿਲਾਫ ਬੋਲੂ। ਆ ਦੇਖ ਲਾ,
ਠੀਕ ਹੈ ਬਈ।
ਇੱਧਰ ਸਾਡੇ ਲਾਭੋ ਜੀ ਤਿਆਰ ਹੋ ਚੁੱਕੇ ਨੇ।
ਸੋਹਣੀ ਲੱਗਦੀ ਹੈ ਮੈਂ ਮੈਂ ਨੋਣੀ ਲੱਗਦੀ ਆ
ਚਲੋ ਘੁੰਮ ਕੇ ਦਿਖਾਓ ਜੀ।
ਇੱਧਰ ਕਰ ਦੇਖਾਂ।
ਚੱਕਰ ਲਾ ਦੇਂਗੀ ਤੂੰ ਲੱਸੀ ਪੀਤੀ ਹੋਈ ਆ
ਨਹੀਂ ਨਹੀਂ ਥੋੜਾ ਜਿਹਾ ਥੋੜਾ ਜਿਹਾ।
ਆਪਣੇ ਕਾਲੇ ਦੇ ਜੰਮ ਵੀ
ਹਮ, ਦੇਖੋ ਕਿੱਦਾਂ ਲੱਗ ਰਹੀ ਹੈ ਜੀ ਸਾਡੀ ਕੁੜੀ।
ਕਮੈਂਟ ਕਰਕੇ ਦੱਸਿਓ ਮੈਂ ਸੋਹਣੀ ਲੱਗ ਰਹੀ ਆ ਮੈਂ ਅੱਜ ਮੀਤੀ ਤੋਂ ਮੇਕਅਪ ਕਰਾਇਆ ਤੇ ਮੈਂ ਬਣੀ ਅੱਜ ਬਹੂ ਵੈਸੇ ਹੈ ਤਾਂ ਮੈਂ ਬਹੂ ਹੀ ਆ ਪਰ ਅੱਜ ਮੈਂ ਸੀਨ 'ਚ
ਹਾਂ ਸੋਹਣੀ ਲੱਗੇ। ਹਾਂ। ਹਾਂ ਹਾਂ।
ਬਣੀ ਅੱਜ ਮੈਂ ਬਹੂ ਕਹਿੰਦੀ।
ਬਣੀ ਆ ਬਣੀ ਆ
ਬਣੀ ਆ ਕਹਿੰਦੀ ਅੱਜ ਮੈਂ ਬਹੂ।
ਠੀਕ ਹੈ।
ਅੱਜ ਮੈਂ ਬਹੂ ਬਣੀ ਆ
ਉਹ ਤਾਂ ਤੂੰ 5-6 ਸਾਲ ਪਹਿਲਾਂ ਹੀ ਬਣ ਗਈ ਸੀ।
10 ਸਾਲ ਹੋ ਗਏ ਬਹੂ ਬਣੀ ਨੂੰ 5-6 ਸਾਲ ਕਹਿੰਦੀ ਆ ਬਾ- 26 ਜਨਵਰੀ ਉਹਨੂੰ 12 ਜਨ ਉਹਨੂੰ ਫਰਵਰੀ ਨੂੰ ਮੈंने ਵਿਆਹ ਨੂੰ 10ਵਾਂ ਸਾਲ ਲੱਗ ਜੂ
10 ਸਾਲ ਹੋ ਗਏ ਤੇਰੇ ਵਿਆਹ ਨੂੰ? ਇੱਧਰ ਕਰਿਓ।
ਅੱਛਾ।
ਹੂੰ 10
ਨੌ ਅੱਠ ਪੂਰੇ ਕੇ ਨੌਵਾਂ ਲੱਗਿਆ ਹੋਇਆ ਵੀ ਐਂ ਕਹਿਣਾ ਫਿਰ।
ਹਾਂ ਨੌਵਾਂ ਲੱਗ ਗਿਆ ਪੂਰਾ ਹੋਣ ਵਾਲਾ ਭੈਣ ਜੀ ਹਾਂ ਬਹੂ ਬਣ ਗਈ ਮੈਂ ਹੁਣ ਦੁਬਾਰਾ
ਇੱਧਰ ਕਰੀ।
ਦੀਦੀ ਦੀਦੀ ਤੇ ਸੱਚੀ ਚਮਕ ਗਏ।
ਹਾਂ ਨਿਖਰ ਗਈ ਓਏ
ਉਹ ਗੱਲ ਹੈ ਬਈ, ਜਿਹੜਾ ਰੋਜ਼ ਮੇਕਅਪ ਕਰਦਾ ਉਹਨੂੰ ਰੂਪ ਨਹੀਂ ਚੜਦਾ, ਜਿਹੜਾ ਕਦੇ ਕਦੇ ਮੇਕਅਪ ਕਰੇ ਉਹਨੂੰ ਰੂਪ ਚੜ ਜਾਂਦਾ ਹੁੰਦਾ।
ਹਾਂ ਆਵੇ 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 ਤੁਹਾਨੂੰ ਅਸੀਂ ਤੁਹਾਨੂੰ ਨੇੜਿਓਂ ਦਿਖਾਉਂਦੇ ਆ ਦੇਖੋ ਦੇਖੋ ਇਹ
ਹਾਂ।
ਮੈਂ ਤਾਂ ਕਦੇ ਕਦੇ ਕਰਦੇ ਮੈਂ ਵੀ ਕ- ਅੱਜ ਤਾਂ ਮੈਂ ਕੁਝ ਵੀ ਨਹੀਂ ਲਾ ਕੇ ਆਈ ਮੇਕਅਪ
ਇਹ ਕਮਾਲ।
ਉਹ ਤਾਂ ਮੈਂ ਕੁਛ ਤਾਂ ਨਹੀਂ ਪਤਾ ਸੀਨ ਚ ਸਿਰ ਵੀ ਨਾ ਵਾਹੀਏ।
ਅਸੀਂ ਤਾਂ ਜਾਂਦੇ ਹਾਂ ਸੁੱਤੀਆਂ ਉੱਠ ਕੇ
ਹਾਂ ਸਤਾਈ ਮੈਂ ਇਹਨੂੰ ਐ ਕਹਿੰਦੀ ਹੁੰਦੀ ਆ ਵੀ ਭਈ ਮੇਰੇ ਤਾਂ ਬਾਹਰ ਨੂੰ ਜੀ ਨਹੀਂ ਕਰ ਰਿਹਾ ਨਹੀਂ ਕਰਿਆ ਸੀਨ।
ਲੈ ਵੀ ਹੁਣ ਰਮਨ ਨੂੰ ਆਉਣਗੇ ਫੋਨ। ਜੇ
ਮੇਕਅਪ ਲਈ
ਕਰੋ ਕਰੋ।
ਮੈਂ ਹਾਂ ਮੇਕਅਪ ਕਰਨੇ ਹਾਂ।
ਇੱਧਰ ਕਰਿਓ ਮਾੜਾ ਕੁ ਮੇਰੇ ਲਈ
ਇਹ ਬਣਾਉਂਦੀ ਆ ਗੋਰੀਆਂ ਚਿੱਟੀਆਂ ਕੁੜੀਆਂ ਨੂੰ।
ਹਾਂ।
ਹਾਂ, ਵਾਲ ਪੱਟੀ ਕਰਕੇ ਉਹ ਕੀ ਹੁੰਦੇ ਵੀਰੇ ਉਹ ਜਿਹੜੇ ਉਹ ਕਰਦੇ ਹੁੰਦੇ ਨੇ ਗੱਲਾਂ ਤੇ
ਪ੍ਰਾਈਮਰ ਹੈ।
ਮਨਦੀਪ ਦਾ ਬਲੌਗ ਚੱਲਦਾ।
ਹਾਂ ਮੇਰਾ ਬਲੌਗ ਹਾਂ ਇਹ ਸਾਡਾ ਬਾਈ ਪੱਗ ਬੰਨ ਕੇ ਆ ਗਿਆ ਤਿਆਰ ਹੋ ਕੇ।
ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ? ਦੱਸੋ ਕਿਵੇਂ ਲੱਗੇ?
ਹਾਂ।
ਉਹਦੇ ਮੇਰੇ ਬਾਲੇ ਵੱਡੀ ਬੰਨ੍ਹਤੀ ਸੀ ਪੱਗ ਜੀ, ਉਹ ਮੈਨੂੰ ਬਾਅਦ ਚ ਕਹਿਣ ਲੱਗੇ, ਕਹਿੰਦੇ ਯਾਰ ਤੂੰ ਮੇਰੇ ਕਾਲੀ ਦਾ ਬਣਾ ਟੇਢੀ ਜੀ ਪੱਗ ਬੰਨੀ ਹੋਈ।
ਹੂੰ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਬਾਈ ਦੀ ਪੱਗ ਕਿੱਦਾਂ ਲੱਗ ਰਹੀ ਹੈ।
ਨਿੱਕੀ ਜੀ।
ਓਕੇ,
ਖੜ ਜਾਓ ਜੀ ਕਰਾਂਗੇ।
ਕਿਸੇ ਨੇ ਵਾਲ ਪੱਟੀ ਕਰਾਉਣੀ ਆ ਦੱਸ ਦਿਓ। ਅੱਜ ਤੁਸੀਂ ਵੀ ਮੇਕਅਪ
ਰੌਲਾ ਨਹੀਂ ਪਾਉਣਾ, ਮੈਨੂੰ ਮੇਕਅਪ ਕਰਾ ਲੈਣ, ਡਿਸਟਰਬ ਨਹੀਂ ਕਰਨਾ। ਅੱਛਾ
ਹਾਂ
ਹੂੰ।
ਨਹੀਂ, ਅੱਜ ਮੈਂ ਇੱਕ ਚੀਜ਼ ਹੋਰ ਸੱਚ ਖੜਦਾ ਇੱਕ ਮਿੰਟ, ਅੱਜ ਮੈਂ ਤਾਂ ਪਹਿਲੀ ਵਾਰ ਦੇਖ ਰਿਹਾ।
ਬੰਦਿਆਂ ਨੂੰ
ਹਾਏ ਆ ਮੇਰੇ ਤਾਂ ਲਾਇਆ ਨਹੀਂ ਤੂੰ ਮੇਰੀ ਸੱਸ ਦੇ ਲਾਈ ਜਾਂਦੀ ਆ।
ਚੱਕ।
ਮੈਂ ਇਹਦੀ ਮਾਂ
ਐ ਲੜ ਪੋ
ਜੈਲ ਸੀ।
ਆ।
ਐ ਲੜ ਪੋ ਲੜ ਪੋ।
ਜੈਲ ਸੀ।
ਕੀ ਗੱਲ ਹੋ ਗਈ?
ਜੈਲ ਸੀ।
ਜੈਲ ਚ ਹੁੰਦੀ ਆ ਲੈ ਉਹ ਦੇਖੀ ਉਹਦੇ ਅੱਖਾਂ ਤੇ ਲਾ ਇੱਥੇ ਲਾਈ ਜਾਂਦੀ।
ਲਾਭੋ ਕੀ ਗੱਲ ਹੋ ਗਈ ਤੁਸੀਂ ਇੰਨੇ ਲੋਹੇ ਲਾਖੇ ਹੋਈ ਜਾਂਦੇ ਹੋ?
ਉਹ ਬ- ਉਹਦੀਆਂ ਸਹੇਲੀਆਂ ਤੇ ਕਾਲੀ ਪੈਨਸਲ ਲਾਤੀ ਮੇਰੇ ਨਹੀਂ ਲਾਤੀ ਹੈਗੀ।
ਲਾਈ ਨਹੀਂ ਗਿਆ ਵਾ।
ਲਾਤੀ ਮੇਰੇ ਨੀ ਲਾਤੀ ਹੈਗੀ।
ਲਾਤੀ ਨਹੀਂ ਕੀ ਨਹੀਂ ਕੀਤੀ? ਲਾਤੀ।
ਕਾਲੀ ਪੈਨਸਲ ਨਹੀਂ ਲਾਤੀ।
ਤੇਰੇ ਨਹੀਂ ਲਾਤੀ ਨਹੀਂ
ਹੈ ਭੈਣੇ ਮੈਂ ਤਾਂ ਤੈਨੂੰ ਕਦੇ ਮੇਕਅਪ ਕਰ ਇੱਧਰ ਕਹਿਣਾ ਇਹਨੂੰ ਦੂਜੇ ਨੂੰ ਸਿੰਦਰਪਾਲ ਭੈਣ ਨੂੰ ਮੈਂ ਤਾਂ ਤੈਨੂੰ ਦੇਖਿਆ ਨਹੀਂ ਮੇਕਅਪ ਕਰਦੇ ਨੂੰ ਅੱਜ ਪਹਿਲੀ ਵਾਰ ਦੇਖੀ ਜਾਂਦਾ।
ਨਾ ਮੈਂ ਉਹਦੇ ਵਿਆਹ ਵੇਲੇ ਵੀ ਮੇਕਅਪ ਕਰਾਇਆ ਸੀ।
ਅੱਛਾ।
ਆਪ ਹੀ ਨਾ ਸਮਝ ਲਈ। ਨਾ।
ਮੈਂ ਤਾਂ ਸ਼ੂਟ ਤੇ ਗੱਲ ਕਰਦਾ।
ਸ਼ੂਟ ਤੇ ਵੀ ਮੈਂ ਮੇਕਅਪ ਮੇਰੇ ਕਦੇ ਕਦੇ ਜੀ ਕਰਦਾ ਹੁੰਦਾ। ਅਸਲ ਦੇ ਵਿੱਚ ਨਾ ਮੇਰਾ ਹੁਣ ਸਾਰਾ ਕੁਝ ਕੰਪੈਕਟ ਵਗੈਰਾ ਮੁੱਕਿਆ ਹੋਇਆ ਸੀਗਾ। ਹੁਣ ਮੈਂ ਡਿੰਪਲ ਨੂੰ ਆਰਡਰ ਕੀਤਾ ਹੋਇਆ ਹੈਗਾ।
ਅੱਛਾ।
ਉਹਨੇ ਜਿੱਦੇ ਮੈਨੂੰ ਮਤਲਬ ਸ਼ੂਗਰ ਦੇ ਲਿਆ ਕੇ ਦੇਣੇ ਆ ਪ੍ਰੋਡਕਟ ਫਿਰ
ਤੁਹਾਡੇ ਨੇੜੇ ਹੰਡਿਆਏ ਚੋ ਲਿਆਓ ਨਾ ਸ਼ੂਗਰ ਦੇ ਤੁਸੀਂ।
ਉੱਥੇ ਉੱਥੇ ਵੀ ਟਾਈਮ ਨਹੀਂ ਮਿਲਦਾ ਜਾਣ ਦਾ, ਰੌਲਾ ਤਾਂ ਜਾਣ ਦਾ ਹੀ ਹੈ।
ਉੱਥੇ ਹੈਗਾ ਸ਼ੂਗਰ ਦਾ।
ਅੱਜ ਮੈਂ ਚਲਾ ਗਈ ਆ ਚੀਜ਼ਾਂ ਦੀਆਂ ਚੋਰੀ ਕਰਕੇ ਲਈ ਜੂ।
ਲੈ ਜਾ।
ਹਮ ਇੱਕ ਆਪਾਂ ਹੋਰ ਕਰਨੀ ਹੈ ਜੀ ਚੋਰੀ।
ਚੋਰੀ ਕਿਉਂ ਕਰਨੀ ਨਹੀਂ ਕਰਕੇ
ਹੈ?
ਮੋਬਾਇਲ ਚੋਰੀ ਕਰਨਾ ਇੱਕ ਆਪਾਂ।
ਇੱਕ ਮੋਬਾਈਲ ਚੋਰੀ ਕਰਨਾ ਹੈ। ਅੱਜ ਖਾਸੀਆਂ ਚੀਜ਼ਾਂ ਨੇ ਮੇਰੇ ਕੋਲ
ਹਾਂ।
ਕਿਹਦਾ ਮੋਬਾਈਲ ਚੋਰੀ ਕਰਨ ਵਾਲਾ ਹੈ?
ਚੋਰੀ ਕਰਨ ਵਾਲੀਆਂ।
ਕਿਹਦਾ ਮੋਬਾਈਲ?
ਹੈਗਾ ਇੱਕ ਬੰਦਾ ਲੈ ਥੋੜੀ ਦੱਸੀ ਦਾ ਹੁੰਦਾ ਹੁਣ ਜੇ ਤੈਨੂੰ ਦੱਸਤਾ।
ਫਿਰ ਤਾਂ ਉਹਨੂੰ ਪਤਾ ਹੀ ਲੱਗ
ਇੱਕ ਤਾਂ ਕੈਮਰਾ ਮੂਹਰੇ ਕਰ ਲੂ ਜਦੋਂ ਮੈਂ ਕਰ ਲੈਣਾ ਸਾਹਮਣੇ ਕਰ ਲੈਂਦੀ ਉਧਰੋਂ ਇੱਕ ਦਿਨ ਮੈਂ ਦੇਖੀ ਆ ਇਹਨੇ ਐ ਕਰਿਆ ਵਾ ਮੇਰੇ ਬੰਨੀ ਮੈਂ ਇਹਦੇ ਬੰਨੀ ਕਰਿਆ ਵਾ।
ਹਾਂ। ਲੈ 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 ਲੈ।
ਉਹ ਕਹਿੰਦੇ ਬਾਈ ਦੀਦਾ ਤਾਂ ਹੈ ਨਹੀਂ ਕਹਿੰਦੇ ਉਧਰ ਕੌਣ ਕੌਣ ਖੜਾ।
ਨਹੀਂ ਕੀ ਕਹਿੰਦੇ ਹੁੰਦੇ ਆ।
ਮੈਨੂੰ ਸੱਚੀ ਮੇਕਅਪ ਕਰਨ ਦਾ ਬਹੁਤ ਸ਼ੌਕ ਹੁੰਦਾ ਸੀ ਪਹਿਲਾਂ। ਮਤਲਬ ਹੁਣ ਜਦੋਂ ਥੋੜੇ ਜਿਹੇ ਬੱਚੇ ਵੱਡੇ ਹੋ ਗਏ, ਘਰ ਦੀਆਂ ਕਬੀਲਦਾਰੀਆਂ 'ਚ ਜ਼ਿਆਦਾ ਉਲਝ ਗਏ, ਹਨਾ।
ਇਹੀ ਸ਼ੌਂਕ ਮੈਨੂੰ ਵੀ ਹੁੰਦਾ ਸੀ।
ਹੁਣ ਸਮਾਂ ਹੀ ਨਹੀਂ ਰਿਹਾ, ਜ਼ਿੰਦਗੀ ਬਾਹਲੀ ਭੱਜ ਦੌੜ ਦੀ ਹੋ ਗਈ।
ਇੱਕ ਏਜ ਦੇ ਹਿਸਾਬ ਨਾਲ
ਸ਼ੌਕ ਤਾਂ ਮੈਨੂੰ ਬਥੇਰਾ ਮੇਕਅਪ ਕਰਨ ਦਾ ਪਰ ਆਉਂਦਾ ਨਹੀਂ ਉਹ ਤੋਂ ਹੀ ਕਰਾਉਣੀ ਹੁੰਦੀ ਜਿੱਦੇ ਜੀ ਕਰਿਆ
ਨਹੀਂ, ਮੈਨੂੰ ਕਰਨਾ ਮੈਨੂੰ ਆਉਂਦਾ ਹੈਗਾ।
ਅੱਛਾ।
ਮੈਂ ਤਾਂ ਭੁੱਲ ਜਾ ਵੀ ਕੀ ਲਾਉਣਾ ਨੂੰ ਕੁੱਤੇ ਦਾ ਕੀ ਲ- ਲਾਉਂਦੇ ਮੇਰਾ ਪਹਿਲਾਂ ਇਹਨੂੰ ਮੁੰਚੀ ਨੂੰ ਫੋਨ ਕਰ ਕਹਿੰਦੇ ਮੈਨੂੰ ਸਿਖਾ ਨਹੀਂ ਫਿਰ ਮੈਂ ਜੇ ਤੂੰ ਸਹੁਰੇ ਭਾਗੀ ਫਿਰ ਕੌਣ ਕਰਿਆ ਕਰੂ ਮੇਕਅਪ ਹੁਣ ਕਹਿ ਦੂੰਗੀ ਮੈਂ ਜਾਂਦੀ
ਪਰ ਹੁਣ ਮੈਂ ਕਰਦੀ ਨਹੀਂ। ਉੱਥੇ ਜਾਇਆ ਕਰੀ, ਉੱਥੇ
ਇਹ ਵੀ
ਨਹੀਂ ਸਹੁਰੇ।
ਕਰਾਉਣ ਜਾਇਆ ਕਰੀ ਕਿ।
ਹੁਣ ਇਹ ਹੁਣ ਇਹ ਕਹਿ ਦੂੰ ਮੈਂ ਤਾਂ ਜਾਂਦੀ ਨਹੀਂ ਸਹੁਰੇ।
ਮੈਂ ਕਰਾਉਂਦੀ ਨਹੀਂ ਉਹਨੂੰ ਪਤਾ ਹੈ।
ਹਮ ਰਮਨ ਇਹ ਵੀ ਵੱਡਾ ਮੁੱਦਾ ਬਣ ਚੁੱਕਾ ਹੁਣ ਵੀ ਜਦੋਂ ਤੂੰ ਚਲੀ ਗਈ ਤਾਂ ਫਿਰ ਮੇਕਅਪ ਕੌਣ ਕਰੂਗਾ?
ਮੈਂ ਕਰਾਉਂਦੀ ਨਹੀਂ।
ਇਹ ਵਿਆਹ ਨਹੀਂ ਕਰਾਉਂਦੀ।
ਅੱਛਾ ਵਿਆਹ ਨਹੀਂ ਕਰਾਉਂਦੀ ਠੀਕ ਹੈ ਠੀਕ ਹੈ ਮੇਕਅਪ ਦੀ ਮਾਰੀ।
ਵਿਆਹ ਨਹੀਂ ਕਰਾਉਂਦੀ। ਹਾਂ ਨਹੀਂ ਇਹ ਛੜੀ ਰਹੂਗੀ ਭੂਆ ਬਣੂ ਸਾਰੇ ਪਿੰਡ ਦੀ।